ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਕਮੀਜ਼ ਦੀ ਕਟਿੰਗ ਦੀ। ਆਪਾਂ ਪ੍ਰੋਪਰ ਤੁਹਾਨੂੰ ਸਾਰੀ ਦੱਸਾਂਗੇ ਕਟਿੰਗ ਵੀ ਆਪਾਂ ਕਿੱਦਾਂ ਕਰਨੀ, ਤੀਰਾ ਵਗੈਰਾ ਕਿੱਦਾਂ ਰੱਖਣਾ ਹੈ, ਪਲੇਟਸ ਦੀਆਂ ਸਾਰੇ ਨਿਸ਼ਾਨ ਦੱਸਾਂਗੇ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਵੀਡੀਓ। ਇਹ ਆਪਣੇ ਕੋਲ ਚੌੜੇ ਪਣੇ ਦਾ ਸ਼ਰਟ ਦਾ ਕੱਪੜਾ ਹੈਗਾ। ਇਸ ਤਰ੍ਹਾਂ ਆਪਾਂ ਇਹਨੂੰ ਤੈਅ ਕਰ ਲਿਆ ਹੈ। ਆਪਾਂ ਦੋਨੇ ਪੱਲੇ ਕੱਢਣੇ ਆ ਇਕੱਠੇ, ਤੇ ਇਸ ਕਰਕੇ ਆਪਾਂ ਇਸ ਤਰ੍ਹਾਂ ਇੱਕ ਵਾਰ ਹੋਰ ਫੋਲਡ ਕਰ ਲਾਂਗੇ। ਇਹਨਾਂ ਦੀ ਜਿਹੜੀ ਛਾਤੀ ਦਾ ਨਾਪ ਹੈਗਾ, ਮਤਲਬ ਛਾਤੀ ਹੈਗੀ ਆ, ਉਹ ਹੈਗੀ ਆ ਵੀਹ ਇੰਚ। ਇਸ ਕਰਕੇ ਆਪਾਂ ਜਿਹੜੀ ਕਟਿੰਗ ਕਰਾਂਗੇ ਉਹ ਆਪਾਂ ਤੁਹਾਨੂੰ ਸਾਰੀ ਦੱਸਾਂਗੇ ਵੀ ਕਿਵੇਂ ਆਪਾਂ ਪ੍ਰੋਪਰ ਕਰਨੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹਦਾ ਤੀਰਾ ਰੱਖਣਾ ਆਪਾਂ ਸਾਢੇ ਛੇ ਇੰਚ ਰੱਖਾਂਗੇ। ਵੀਹ ਇੰਚ ਹੈਗੀ ਇਹਨਾਂ ਦੀ ਜੀ ਚੈਸਟ, ਸਾਢੇ ਛੇ ਰੱਖ ਲਿਆ ਜੀ ਆਪਾਂ। ਉਸ ਤੋਂ ਬਾਅਦ ਨੀਚੇ ਨੂੰ ਆਪਾਂ ਲਾਵਾਂਗੇ ਸੱਤ ਇੰਚ ਦੇ ਨਿਸ਼ਾਨ। ਇੱਥੋਂ ਵੀ ਆਪਾਂ ਸਾਢੇ ਛੇ ਤੇ ਲਾਵਾਂਗੇ। ਇਸ ਤਰ੍ਹਾਂ ਆਪਾਂ ਇੱਕ ਬਾਕਸ ਬਣਾ ਲਾਂਗੇ। ਫਿਰ ਆਪਾਂ ਨਿਸ਼ਾਨ ਲਾਵਾਂਗੇ ਆਪਣੀ ਚੈਸਟ ਦੇ, ਵੀਹ ਹੈਗੀ ਆ ਤੇ ਦਸ ਇੰਚ ਲਾਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਲਾਣੀ ਹੈ ਸਾਈਡ ਸਿਲਾਈ ਹੁੰਦੀ ਹੈ ਜਿਹੜੀ ਆਪਣੀ, ਅਸੀਂ ਵੈਸੇ ਅਪ ਟੂ ਕਹਿੰਦੇ ਆ, ਇਹ ਹੈਗੀ ਆਪਣੀ ਸਾਈਡ ਸਿਲਾਈ, ਇਹ ਹੈਗੀ ਪੰਦਰਾਂ ਇੰਚ, ਤਾਂ ਆਪਾਂ ਇੱਕ ਇੰਚ ਵੱਧ ਲਾਵਾਂਗੇ ਸੋਲਾਂ ਇੰਚ। ਤੇ ਜਿਹੜਾ ਆਪਾਂ ਕਮਰ ਦਾ ਨਿਸ਼ਾਨ ਲਗਾਉਣਾ, ਇਹ ਸੱਤ ਇੰਚ ਦਾ ਨਿਸ਼ਾਨ ਲਗਾਵਾਂਗੇ। ਕਮਰ ਹੈਗੀ ਆ ਸਤਾਰਾਂ ਇੰਚ, ਤਾਂ ਆਪਾਂ ਸਾਢੇ ਇੰਚ ਦੇ ਨਿਸ਼ਾਨ ਲਗਾ ਦਾਂਗੇ। ਹਿੱਪ ਹੈਗੀ ਆ ਇੱਕੀ, ਹਿੱਪ ਦਾ ਨਿਸ਼ਾਨ ਆਪਾਂ ਨੇ ਲਗਾ ਲਿਆ ਹੈ। ਦੋ ਇੰਚ ਆਪਾਂ ਐਕਸਟਰਾ ਰੱਖਾਂਗੇ। ਟੋਟਲ ਹੋ ਗਿਆ ਇਹ ਸਾਢੇ ਬਾਰਾਂ ਇੰਚ, ਤੇ ਆਪਾਂ ਸਾਢੇ ਬਾਰਾਂ ਇੰਚ ਤੇ ਇਦਾਂ ਸਾਰੇ ਨਿਸ਼ਾਨ ਲਗਾ ਲਾਂਗੇ। ਹੁਣ ਜਿਹੜੀ ਆਪਾਂ ਕਾਟ ਪਾਵਾਂਗੇ, ਗੁਲਾਈ ਪਾਵਾਂਗੇ, ਹੈਗਾ ਸੱਤ ਇੰਚ, ਤਾਂ ਇਹਦਾ ਆਪਾਂ ਹਾਫ ਕਰ ਲਾਂਗੇ ਸਾਢੇ ਤਿੰਨ ਇੰਚ। ਇੱਧਰੋਂ ਵੀ ਆਪਾਂ ਜਿਹੜਾ ਇਹਦਾ ਮਤਲਬ ਹਾਫ ਕਰ ਲਾਂਗੇ, ਇਹਦਾ ਹੈਗਾ ਸਾਢੇ ਤਿੰਨ ਇੰਚ, ਤੇ ਆਪਾਂ ਕਰ ਲਾਂਗੇ ਪੌਣੇ ਦੋ ਇੰਚ ਤੇ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਆਪਾਂ ਗੁਲਾਈ ਦੇਣੀ ਆ, ਇਹਨੂੰ ਇੱਥੋਂ ਤੋਂ ਇੱਥੇ ਤੱਕ ਗੁਲਾਈ ਦੇਣੀ ਆ ਆਪਾਂ ਨੇ।
ਇਹ ਹੋ ਗਈ ਆਪਣੀ ਫਰੰਟ ਦੀ। ਵੈਸੇ ਆਪਾਂ ਹੁਣ ਬੈਕ ਦੀ ਪਾਵਾਂਗੇ, ਕਿਉਂਕਿ ਆਪਾਂ ਦੋਨੇ ਪੱਲੇ ਕੱਢਣੇ ਆ ਨਾ, ਤੇ ਆਪਾਂ ਬੈਕ ਦੀ ਕਾਟ ਪਾਵਾਂਗੇ। ਦੇਖੋ ਜੀ, ਆਪਾਂ ਕਾਟ ਪਾ ਲਈ, ਫਰੰਟ ਦੀ ਵੀ ਪਾ ਲਈ ਤੇ ਬੈਕ ਵਾਲੀ। ਜੇਕਰ ਤੁਹਾਨੂੰ ਕਾਟ ਨਹੀਂ ਸੈੱਟ ਆਉਂਦੀ ਤੁਹਾਤੋਂ, ਤਾਂ ਤੁਸੀਂ ਇਸ ਤਰ੍ਹਾਂ ਇੱਕ ਪਲੇਟ ਲੈਣੀ ਆ, ਜਿਹੜਾ ਆਪਾਂ ਹਾਫ ਕੀਤਾ ਇਸ ਤਰ੍ਹਾਂ ਰੱਖ ਲੈਣਾ ਉਹਦੇ ਨਾਲ ਬਰੋਬਰ, ਠੀਕ ਹੈ ਜੀ। ਤੇ ਇੱਧਰੋਂ ਵੀ ਜਿਹੜਾ ਹਾਫ ਕੀਤਾ ਆਪਾਂ ਰੱਖ ਕੇ ਇਹਨੂੰ ਇਸ ਤਰ੍ਹਾਂ ਆਪਾਂ ਗੁਲਾਈ ਪਾ ਦਿੰਨੀ। ਇੱਦਾਂ ਕਾਟ ਵਧੀਆ ਬਿਲਕੁਲ ਹੈ ਨਾ ਸਹੀ ਪੈਂਦੀ ਆ। ਜੇਕਰ ਜਿਨ੍ਹਾਂ ਨੂੰ ਨਹੀਂ ਮਤਲਬ ਪਤਾ ਕਾਟ ਪਾਉਣੀ ਆਉਂਦੀ ਹੈਗੀ, ਨਹੀਂ ਪੈਂਦੀ ਜਿਨ੍ਹਾਂ ਤੋਂ, ਉਹ ਇਸ ਤਰ੍ਹਾਂ ਪਲੇਟ ਲੈ ਲੈਣ, ਕੋਈ ਵੀ ਚੀਜ਼ ਮਤਲਬ ਪਲੇਟ ਲੈ ਕੇ ਇਸ ਤਰ੍ਹਾਂ ਇਹਨੂੰ ਜਿਹੜਾ ਆਪਣਾ ਹਾਫ ਕੀਤਾ ਹੋਇਆ ਉਹਦੇ ਕੋਲ ਰੱਖਣਾ ਆ। ਇਸ ਤਰ੍ਹਾਂ ਰੱਖ ਕੇ ਇੱਧਰ ਵੀ ਆਪਣਾ ਹਾਫ ਕੀਤਾ ਆ ਰੱਖ ਕੇ ਇਸ ਤਰ੍ਹਾਂ ਗੁਲਾਈ ਪਾ ਲੈਣ, ਪ੍ਰੋਪਰ ਵਧੀਆ ਗੁਲਾਈ ਪਊਗੀ ਤੇ ਆਪਣੀ ਕਾਟ ਵੀ ਜਿਹੜੀ ਬਿਲਕੁਲ ਸਹੀ ਪਊਗੀ। ਹੁਣ ਆਪਾਂ ਲਗਾਵਾਂਗੇ ਪਲੇਟਸ ਤੇ ਪਲੇਟਸ ਦੇ ਨਿਸ਼ਾਨ। ਪਲੇਟਸ ਦੇ ਨਿਸ਼ਾਨ ਨੇ ਜਿਹੜੀਆਂ ਨੋਰਮਲ ਹੁੰਦੀਆਂ ਉਹ ਤਾਂ ਮੈਂ ਪਾਉਂਦੀ ਬਾਰਾਂ ਇੰਚ 'ਤੇ, ਜਿਵੇਂ ਕੋਈ ਜ਼ਿਆਦਾ ਨਾ ਹੈਵੀ ਹੁੰਦਾ ਆ ਤਾਂ ਉਹਨਾਂ ਦੇ ਤੇਰਾਂ ਇੰਚ 'ਤੇ ਵੀ ਪਾ ਦੇਣੀ ਹੁੰਦੀ ਆ, ਬਿਲਕੁਲ ਸੈੱਟ ਆਉਂਦੀਆਂ ਨੇ। ਤੇ ਆਪਾਂ ਬਾਰਾਂ ਇੰਚ 'ਤੇ ਨਿਸ਼ਾਨ ਲਗਾਵਾਂਗੇ। ਤੇ ਜਿਹੜਾ ਆਪਾਂ ਨੇ ਵਿੱਚ ਆਹ ਗੈਪ ਰੱਖਣਾ ਹੈ ਸਾਢੇ ਤਿੰਨ ਇੰਚ ਦਾ, ਜੇਕਰ ਹੈਵੀ ਨੇ ਤਾਂ ਆਪਾਂ ਪੌਣੇ ਚਾਰ ਜਾਂ ਚਾਰ ਇੰਚ ਦਾ ਰੱਖ ਸਕਦੇ ਹਾਂ। ਜਿਹੜੀ ਆਹ ਵਾਲੀ ਪਲੋਈ ਆ ਇਹ ਆਪਾਂ ਪਾਵਾਂਗੇ ਢਾਈ ਇੰਚ 'ਤੇ। ਜਿਹੜੀ ਆਹ ਵਾਲੀ ਪਲੇਟ ਆ ਇਹਦਾ ਮੈਂ ਰੱਖ ਦਿੰਦੀ ਹਾਂ ਪੌਣੇ ਤਿੰਨ ਜਾਂ ਢਾਈ ਇੰਚ, ਇਹ ਤਾਂ ਮੈਂ ਪੌਣੇ ਤਿੰਨ ਰੱਖਿਆ ਆ। ਤੇ ਇਹਨੂੰ ਆਪਾਂ ਆਹ ਜਿਹੜਾ ਆਪਣਾ ਆਹ ਨਿਸ਼ਾਨ ਆ ਪਲੇਟਸ ਦਾ, ਇਹਦੇ ਹਿਸਾਬ ਨਾਲ ਆਪਾਂ ਪਲੇਟਸ ਪਾਵਾਂਗੇ। ਲੈਂਥ ਜਿਹੜੀ ਆਪਾਂ ਰੱਖਾਂਗੇ ਸਾਢੇ ਸੱਤ ਇੰਚ। ਵੈਸੇ ਤਾਂ ਆਪਾਂ ਪਲੇਟਸ ਜਿਹੜੇ ਪਾਉਂਦੇ ਆ ਉਹਦੀ ਜਿਹੜੀ ਲੰਬਾਈ ਹੁੰਦੀ ਆ ਸੱਤ ਇੰਚ ਹੁੰਦੀ ਆ, ਪਰ ਜੇਕਰ ਜਿਹੜੀ ਆਪਾਂ ਥੋੜ੍ਹੀ ਜਿਹੀ ਲੰਬੀ ਨਾ ਸਾਢੇ ਸੱਤ 'ਤੇ ਪਾਵਾਂਗੇ ਤਾਂ ਜਿਹੜੀ ਆਪਣੀ ਫਿਟਿੰਗ ਉਹ ਬਹੁਤ ਵਧੀਆ ਆਉਂਦੀ ਆ। ਸਾਢੇ ਸੱਤ 'ਤੇ ਆਪਾਂ ਪਾ ਪਾ ਸਕਦੇ ਹਾਂ ਪਲੇਟਸ, ਅਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਸਾਢੇ ਸੱਤ ਇੰਚ 'ਤੇ ਪਲੇਟਸ ਪਾ ਕੇ ਦੇਖਿਓ, ਬਹੁਤ ਵਧੀਆ ਫਿਟਿੰਗ ਬਣਦੀ ਆ। ਅਤੇ ਆਪਾਂ ਨੇ ਹੁਣ ਇੱਥੇ ਸਾਢੇ ਸੱਤ ਇੰਚ 'ਤੇ ਨਿਸ਼ਾਨ ਲਗਾਏ ਨੇਗੇ, ਹੁਣ ਆਪਾਂ ਇਹਨਾਂ ਨੂੰ ਪੱਕੇ ਕਰ ਲਾਂਗੇ ਨਿਸ਼ਾਨਾਂ ਨੂੰ।
ਪੈਨ ਦੀ ਹੈਲਪ ਨਾਲ ਆਪਾਂ ਇੱਦਾਂ, ਤਾਂ ਕਿ ਆਪਣੇ ਜਿਹੜੇ ਦੋ ਨਿਸ਼ਾਨ ਨੇ ਪਲੇਟਾਂ ਦੇ ਦੂਸਰੀ ਦੇਖੋ ਇਸ ਤਰ੍ਹਾਂ ਆਪਾਂ ਨਾ ਨਿਸ਼ਾਨ ਲਗਾ ਲਏ ਪਲੇਟਸ ਤੇ, ਤੇ ਇਹਨੂੰ ਆਪਾਂ ਨਾ ਇਸ ਤਰ੍ਹਾਂ ਡਰਾ ਕਰ ਲੈਣਾ ਲਾਈਨ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਦਾ ਹਾਫ ਕਰ ਲਾਂਗੇ, ਸਾਢੇ ਸੱਤ ਇੰਚ ਹੈ, ਪੌਣੇ ਚਾਰ ਇੰਚ, ਤੇ ਇਹ 'ਤੇ ਆਪਾਂ ਅੱਧੇ ਅੱਧੇ ਇੰਚ ਦਾ ਨਿਸ਼ਾਨ ਲਗਾ ਲਾਂਗੇ ਦੋਨੋਂ ਸਾਈਡ ਤੇ। ਇਸ ਤਰ੍ਹਾਂ ਦੋਨੋਂ ਸਾਈਡ ਤੇ ਨਿਸ਼ਾਨ ਲਗਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਡਰਾ ਕਰ ਦਾਂਗੇ। ਆ ਦੇਖੋ, ਇਸ ਤਰ੍ਹਾਂ ਆਪਣੀ ਜਿਹੜੀ ਨਾ ਪਲੇਟਸ ਆ ਉਹ ਬਿਲਕੁਲ ਸਹੀ ਪੈਂਦੀਆਂ ਨੇ। ਜਿਵੇਂ ਮਤਲਬ ਆਪਾਂ ਨੂੰ ਕਈ ਵਾਰ ਨਾ ਪਲੇਟਸ ਸਹੀ ਨਹੀਂ ਆਉਂਦੀਆਂ ਹੈਗੀਆਂ, ਵੱਧ ਘੱਟ ਕੱਪੜਾ ਆ ਜਾਂਦਾ ਵਿੱਚ ਨਾ। ਤੇ ਆਪਾਂ ਕੀ ਕਰਨਾ, ਸਾਈਡ ਤੋਂ ਇੱਥੋਂ ਬਿਲਕੁਲ ਕੋਨਿਆਂ ਤੋਂ ਬਰੀਕ ਕਰਨੀ ਹੈ ਤੇ ਵਿਚਕਾਰ ਤੋਂ ਇੱਥੋਂ ਮੋਟਾ ਕਰਨਾ ਹੈ, ਠੀਕ ਆ। ਫਿਰ ਕਿ ਜਿਹੜੀ ਫਿਟਿੰਗ ਆ ਜਿਹੜੀ ਪਲੇਟਸ ਦੀਆਂ ਉਹ ਬਿਲਕੁਲ ਸਹੀ ਆਊਗੀ। ਇਸ ਤਰੀਕੇ ਨਾਲ ਤੁਸੀਂ ਪਲੇਟਸ ਪਾ ਕੇ ਦੇਖਿਓ ਤਾਂ ਪਲੇਟਸ ਵੀ ਤੁਹਾਡੀਆਂ ਬਿਲਕੁਲ ਸਹੀ ਪੈਣਗੀਆਂ। ਹੁਣ ਆਪਾਂ ਲਾਵਾਂਗੇ ਲੈਂਥ। ਲੈਂਥ ਹੈਗੀ ਹੈ ਕਮੀਜ਼ ਦੀ ਪੰਤਾਲੀ ਇੰਚ ਲੈਂਥ ਹੈਗੀ ਆ ਆਪਣੀ ਕਮੀਜ਼ ਦੀ ਜਿਹੜੀ ਤਿਆਰ ਆ, ਤੇ ਇੱਕ ਇੰਚ ਆਪਾਂ ਐਕਸਟਰਾ ਰੱਖਾਂਗੇ। ਉਸ ਤੋਂ ਬਾਅਦ ਤਿੰਨ ਇੰਚ ਆਪਾਂ ਪੰਤਾਲੀ ਇੰਚ ਲੈਂਥ ਤਿਆਰ ਹੈ ਤੇ ਆਪਾਂ ਚਾਰ ਇੰਚ ਐਕਸਟਰਾ ਰੱਖਿਆ ਆ। ਹੁਣ ਆਪਾਂ ਜਿਹੜੀ ਫਿਟਿੰਗ ਦੇ ਨਿਸ਼ਾਨ ਆ ਉਹ ਲਗਾ ਦਾਂਗੇ।
ਠੀਕ ਹੈ ਜੀ, ਆਪਣਾ ਹੁਣ ਪ੍ਰੋਪਰ ਜਿਹੜਾ ਨਿਸ਼ਾਨ ਵਗੈਰਾ ਲੱਗ ਗਏ ਨੇ, ਹੁਣ ਆਪਾਂ ਕਟਿੰਗ ਕਰਦੇ ਹਾਂ। ਠੀਕ ਹੈ ਜੀ, ਬੈਕ ਵਾਲੀ ਆਪਣੇ ਹੁਣ ਕਾਟ ਪੈ ਗਈ ਆ। ਹੁਣ ਆਪਾਂ ਜਿਹੜਾ ਆਪਣਾ ਫਰੰਟ ਵਾਲਾ ਇਹਨੂੰ ਪੱਲੇ ਨੂੰ ਅਲੱਗ ਕਰ ਲਾਂਗੇ। ਹੁਣ ਆਪਾਂ ਫਰੰਟ ਵਾਲੀ ਕਾਟ ਪਾਵਾਂਗੇ। ਠੀਕ ਹੈ ਜੀ, ਇਹ ਆਪਣੇ ਹੋ ਗਈ ਫਰੰਟ ਦੀ ਕਾਟ ਤੇ ਆਪਾਂ ਪਲੇਟਸ ਤੇ ਵੀ ਇਦਾਂ ਟੱਕ ਲਗਾ ਲਾਂਗੇ, ਕਿਉਂਕਿ ਜਦੋਂ ਆਪਾਂ ਪਲੇਟਸ ਪਾਉਣੇ ਹੋਣਗੇ ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ। ਬਹੁਤ ਇੱਦਾਂ ਸੌਖਾ ਤਰੀਕਾ ਹੈ ਇਹ ਕਟਿੰਗ ਕਰਨ ਦਾ। ਜਿੱਦਾਂ ਮੈਂ ਕਟਿੰਗ ਕਰਦੀ, ਮੈਂ ਸਿਰਫ ਤੁਹਾਨੂੰ ਉੱਦਾਂ ਹੀ ਦੱਸਿਆ ਹੈ, ਆਪਾਂ ਕੋਈ ਨਾ ਜ਼ਿਆਦਾ ਉਹ ਨਹੀਂ ਦੱਸਿਆ ਵੀ ਕੋਈ ਔਖਾ ਤਰੀਕਾ ਹੋਊਗਾ ਵੀ ਤੁਹਾਨੂੰ ਕਟਿੰਗ ਨਹੀਂ ਕਰਨੀ ਆਊਗੀ। ਜਿਹੜੀਆਂ ਭੈਣਾਂ ਪਹਿਲੀ ਵਾਰ ਵੀ ਕਰਨਗੀਆਂ ਉਹਨਾਂ ਨੂੰ ਵੀ ਕਟਿੰਗ ਕਰਨੀ ਆ ਜੂਗੀ। ਅਤੇ ਤੁਹਾਨੂੰ ਜੇਕਰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਏ ਬਾਏ, ਧੰਨਵਾਦ ਜੀ ਸਾਰਿਆਂ ਦਾ, ਟੇਕ ਕੇਅਰ, ਬਾਏ ਬਾਏ।